ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਜਿਹੜੇ ਆਪਣੇ ਸੂਟ ਰੈਡੀ ਹੋ ਚੁੱਕੇ ਨੇ ਡਿਜ਼ਾਈਨ ਬਣਾ ਕੇ। ਇਹ ਆਪਣਾ ਪਿਓਰ ਕਾਟਨ ਦਾ ਸੂਟ ਆ, ਮੈਚਿੰਗ ਸੂਟ ਆ ਇਹ ਬਰੀਕ ਬੂਟੀ ਦਾ, ਤੇ ਆਪਾਂ ਇਹ 'ਤੇ ਪੈਚ ਲਗਾਇਆ ਕਟਿੰਗ ਕਰਕੇ। ਇਹ ਡਿਜ਼ਾਈਨ ਦੀ ਮੈਂ ਸਟਿਚਿੰਗ ਤੇ ਕਟਿੰਗ ਅਲੱਗ ਤੋਂ ਵੀਡੀਓ ਪਾ ਦੂੰਗੀ, ਤੁਹਾਨੂੰ ਸ਼ੇਅਰ ਕਰ ਦੂੰਗੀ, ਜਿਹਨੇ ਵੀ ਸਿੱਖਣਾ ਹੋਏਗਾ ਡਿਜ਼ਾਈਨ। ਤੇ ਸਾਰਿਆਂ ਦਾ ਬਹੁਤ ਬਹੁਤ thanks ਜਿਨ੍ਹਾਂ ਨੇ ਵੀ ਸਾਡੀ ਲਾਸਟ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਇਹ ਵੀ ਆਪਣਾ ਪ੍ਰਿੰਟਡ ਸੂਟ ਆ। ਇਹਦੇ ਆਪਾਂ ਚਾਕਾਂ ਤੇ ਲੇਸਿੰਗ ਕੀਤੀ ਆ, ਪੌਂਚਿਆਂ ਤੇ, ਤੇ ਨਾਲ ਹੀ ਆਪਾਂ ਦੁਪੱਟੇ ਤੇ ਲੇਸਿੰਗ ਕੀਤੀ ਆ। ਮਤਲਬ ਪੂਰੇ ਸਰਦਾਰੀ ਲੁੱਕ ਦੇ ਸੂਟ ਨੇ। ਇਹ ਸੂਟ ਵੀਅਰ ਕੀਤੇ ਬਹੁਤ ਸੋਹਣੇ ਲੱਗਦੇ ਨੇਗੇ। ਸੋ ਇਹ ਨੈਕਸਟ ਸੂਟ ਹੈਗਾ ਆਪਣਾ ਬਲੈਕ ਸੂਟ। ਇਹ ਜਿਹੜੀ ਆਪਾਂ ਲੇਸ ਲਗਾਈ ਆ, ਇਹ ਵਾਈਟ ਕਲਰ ਦੀ ਲੇਸ ਮਿਲ ਜਾਂਦੀ ਆ ਆਪਾਂ ਨੂੰ, ਡਾਈ ਕਰਵਾਉਣੀ ਪੈਂਦੀ ਆ। ਇਹ ਆਪਾਂ ਡਾਈ ਵਾਲੀ ਲੈਸ ਲਗਾਈ ਹੈ ਇਸ ਤੇ ਡਾਈ ਕਰਵਾ ਕੇ। ਇਹ ਵੀ ਬਹੁਤ ਪਿਆਰਾ ਬਣਿਆ ਸੂਟ। ਇਹਦਾ ਵੀ ਨੈਕ ਬਣਾਇਆ ਆਪਾਂ ਨੇ ਨਾਲ। ਸਾਰੇ ਸੂਟ ਬਹੁਤ ਸੋਹਣੇ, ਸਰਦਾਰੀ ਜਿਹਾ ਕਨਸੈਪਟ ਰੱਖਿਆ ਹੋਇਆ ਸੀ ਨੇ। ਤੇ ਇਹ ਸੂਟ ਆਪਾਂ ਨੇ ਸ਼ਰਟ ਨਾਲ ਦਾ ਮੈਚਿੰਗ ਸੀ ਜਿਹੜਾ ਕੱਪੜਾ, ਉਹ ਪੌਂਚਿਆਂ ਤੇ ਲਗਾਤਾ। ਇਹਦੇ ਨਾਲ ਜਿਹੜੇ ਪੌਂਚੇ ਵੀ ਬਹੁਤ ਸੋਹਣੇ ਬਣ ਗਏ ਤੇ ਸ਼ਰਟ ਤੇ ਵੀ ਆਪਾਂ ਨੇ ਲੇਸਿੰਗ ਕਰਤੀ। ਇਹ ਬਹੁਤ ਸੋਹਣਾ ਪਾਰਟੀ ਵੀਅਰ ਸੂਟ ਹੈਗਾ, ਸ਼ਿਮਰ ਦਾ ਸੂਟ ਆ ਇਹ। ਇਹ ਆਪਣਾ ਕਾਟਨ ਦਾ ਮੈਚਿੰਗ ਸੂਟ ਦੇਖ ਸਕਦੇ ਹੋ। ਮਤਲਬ ਹਰੇਕ ਡਿਜ਼ਾਈਨ ਆਪਣੇ ਆਪ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਸਾਰੇ ਡਿਜ਼ਾਈਨ ਬਹੁਤ ਪਿਆਰੇ ਨੇ। ਇਹਦੇ ਨਾਲ ਆਪਾਂ ਟਾਈ ਡਾਈ ਦੁਪੱਟਾ ਕੀਤਾ। ਇਸ ਤੇ ਹਜੇ ਆਪਾਂ ਲੇਸ ਲਗਾਉਣੀ ਆ। ਇਸ ਤੇ ਵੀ ਆਪਾਂ ਨੇ ਕਲੀਆਂ ਪਾਈਆਂ ਨੇ, ਵੀ ਸ਼ੇਪ ਨੈਕ ਬਣਾਇਆ ਤੇ ਨਾਲ ਪੋਟਲੀ ਬਟਨ ਲਗਾਏ ਨੇ। ਇਹਨਾਂ ਨਾਲ ਚਿਕਨ ਦੀਆਂ ਸਲਵਾਰਾਂ ਨੇ। ਸਾਰੇ ਡਿਜ਼ਾਈਨ ਮਤਲਬ ਅਲੱਗ-ਅਲੱਗ ਬਣਾਏ ਗਏ ਨੇ, ਦੇਖ ਸਕਦੇ ਹੋ। ਪਿੰਟੈਕਸ ਵਿਦ ਲੇਸ ਬਾਜੂ ਤੇ ਵੀ ਕੀਤਾ ਗਿਆ ਆਪਾਂ ਨੇ ਡਿਜ਼ਾਈਨ। ਇਹ ਪਿਓਰ ਕਾਟਨ ਦਾ ਸੂਟ ਹੈ ਜੀ। ਇਹ ਵੀ ਕਾਟਨ ਦਾ ਸੂਟ ਆ। ਇਸ ਤੇ ਵੀ ਚਾਕਾਂ ਤੇ ਫੋਰ ਸਾਈਡ ਲੈਸ ਲਗਾਈ ਹੈ, ਨਾਲ ਇਹਦੇ ਕਲੀਆਂ ਵੀ ਪਾਈਆਂ ਗਈਆਂ ਨੇ ਤੇ ਸਲਵਾਰ ਤੇ ਪਿੰਟੈਕਸ ਪਾ ਕੇ ਪੌਂਚਿਆਂ ਤੇ ਲੇਸਿੰਗ ਕੀਤੀ ਗਈ ਆ। ਇਹਨਾਂ ਡਿਜ਼ਾਈਨਸ ਦੀ ਵੀਡੀਓ ਤੁਹਾਡੇ ਨਾਲ ਅਸੀਂ ਜਲਦ ਸ਼ੇਅਰ ਕਰਾਂਗੇ ਵੀ ਕਿੱਦਾਂ ਕਿੱਦਾਂ ਇਹ ਬਣਦੇ ਨੇ। ਤੁਸੀਂ ਵੀ ਆਪਣੇ ਸੂਟ ਘਰ ਵਿੱਚ ਹੀ ਰੈਡੀ ਕਰ ਸਕਦੇ ਹੋ। ਇੱਕ ਡਿਜ਼ਾਈਨ ਇਹ ਬਣਾਇਆ ਹੈ, ਇਸ ਤੇ ਵੀ ਲੇਸਿੰਗ, ਪਿੰਟੈਕਸ ਨਾਲ ਆਪਾਂ ਕਲੀਆਂ ਪਾਈਆਂ ਨੇ। ਸੋ ਹੋਰ ਇਦਾਂ ਦੀਆਂ ਸੋਹਣੀ ਸੋਹਣੀਆਂ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਜ਼ਰੂਰ ਕਰਿਓ। Thank you so much.